ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਜਿੰਦਾਬਾਦ! ਮਹਾਪੰਚਾਇਤ ਜਿੰਦਾਬਾਦ! ਸਰਦਾਰ ਕਿਰਨਜੀਤ ਸਿੰਘ ਗਹਿਰੀ ਜਿੰਦਾਬਾਦ! ਦਲਿਤ ਮਹਾਪੰਚਾਇਤ ਜਿੰਦਾਬਾਦ!
ਜਿੰਦਾਬਾਦ! ਗਹਿਰੀ ਸਾਹਿਬ, ਸੰਘਰਸ਼ ਕਰੋ! ਹਮ ਤੁਹਾਰੇ ਸਾਥ ਹੈਂ। ਬਾਬਾ ਸਾਹਿਬ ਤੁਹਾਡੀ ਨੇਕ ਕਮਾਈ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ।
ਅੱਜ ਦਲਿਤ ਮਹਾਪੰਚਾਇਤ ਦੇ ਚੇਅਰਮੈਨ ਸਰਦਾਰ ਕਿਰਨਜੀਤ ਸਿੰਘ ਗਹਿਰੀ ਨੇ ਕਿਹਾ ਕਿ ਵੋਟਾਂ ਦੀ ਸੁਧਾਈ ਅਤੇ ਲੈਂਡ ਪੂਲਿੰਗ ਐਕਟ ਦਲਿਤ ਮਜ਼ਦੂਰ ਵਿਰੋਧੀ ਫੈਸਲਾ ਵਾਪਸ ਕਰਾਉਣ ਲਈ 20 ਜੁਲਾਈ ਨੂੰ ਕਾਨਫਰੰਸ ਕਰਾਂਗੇ। ਉਹਨਾਂ ਨਾਲ ਗੱਲਬਾਤ ਕਰਦੇ ਸਮੇਂ ਵਾਈਸ ਚੇਅਰਮੈਨ ਸਰਦਾਰ ਬੋਹੜ ਸਿੰਘ ਘਾਰੂ, ਜਰਮਨ ਸਿੰਘ ਗਹਿਰੀ, ਜਨਰਲ ਸਕੱਤਰ ਬਲਦੇਵ ਸਿੰਘ ਤੇ ਹੋਰ ਵੀ ਪੰਜ ਜਨਰਲ ਸਕੱਤਰ ਤੇ ਮੈਂਬਰ ਸਾਹਿਬਾਨ ਹਾਜ਼ਰ ਸਨ। ਆਓ ਦੇਖਦੇ ਹਾਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ, ਜਾਣੀ KKC ਵਿਭਾਗ, ਕਾਂਗਰਸ ਪਾਰਟੀ ਪੰਜਾਬ ਪ੍ਰਦੇਸ਼। ਅੱਜ ਦੀ ਮੀਟਿੰਗ ਕਰਨ ਦਾ ਜਿਹੜਾ ਸਾਡਾ ਮਕਸਦ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਗਏ ਸੰਵਿਧਾਨ ਦੇ ਰਾਹੀਂ ਸਾਰੇ ਲੋਕਾਂ ਨੂੰ, ਖਾਸ ਕਰਕੇ ਦਲਿਤਾਂ ਨੂੰ, ਮਹਿਲਾਵਾਂ ਨੂੰ, ਮਾਈਨੋਰਟੀਜ਼ ਨੂੰ, ਹਰ ਵਰਗ ਦੇ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਤੇ ਬਰਾਬਰਤਾ ਦਾ ਹੱਕ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੇ ਦਿੱਤਾ ਸੀ। ਭਾਰਤ ਦਾ ਚੋਣ ਕਮਿਸ਼ਨ ਅਦਾਰਾ BJP ਦੇ ਇਸ਼ਾਰੇ ਤੇ, RSS ਦੇ ਇਸ਼ਾਰੇ ਤੇ ਵੋਟ ਦਾ ਅਧਿਕਾਰ ਦੇਸ਼ ਦੇ ਲੋਕਾਂ ਤੋਂ ਖੋਹਣਾ ਚਾਹੁੰਦਾ ਹੈ। ਬਿਹਾਰ ਇਲੈਕਸ਼ਨ ਨੂੰ ਲੈ ਕੇ ਜਿਹੜੀ ਖਿੱਚਮ-ਖਿੱਚ ਚੱਲ ਰਹੀ ਹੈ, ਚਰਚਾ ਦੇ ਵਿੱਚ ਹੈ, ਅੱਜ ਅਖਬਾਰ ਦੇ ਵਿੱਚ ਵੀ ਆਇਆ ਕਿ 2 ਕਰੋੜ ਤੋਂ ਵੱਧ ਵੋਟਰ ਜਿਹੜੇ ਹੈ ਬਿਹਾਰ ਦੇ ਵਿੱਚ ਇਨਕੁਆਇਰੀ ਕਰਨ ਵਾਲੇ ਆ, ਉਹਨਾਂ ਦਾ ਕਹਿਣ ਦਾ ਮਤਲਬ ਇਨਡਾਇਰੈਕਟਲੀ ਕਿ ਜਾਅਲੀ ਹੈ। ਸੋ ਮੈਂ ਮਾਨਯੋਗ ਚੋਣ ਕਮਿਸ਼ਨ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇਕਰ 2 ਕਰੋੜ ਤੋਂ ਵੱਧ ਵੋਟਰ ਉੱਥੇ ਜਾਅਲੀ ਤੁਹਾਡੇ ਮੁਤਾਬਕ ਕਹਿਣ ਦੇ, ਤਾਂ ਇਹਦਾ ਮਤਲਬ ਬਿਹਾਰ ਤੋਂ ਜਿੱਤੇ ਹੋਏ MPs ਨੂੰ ਵੀ ਚੋਣ ਕਮਿਸ਼ਨ ਵੱਲੋਂ ਡਿਸਮਿਸ ਕਰਨਾ ਚਾਹੀਦਾ ਹੈ ਤੇ ਉਹਨਾਂ MPਆਂ ਨੂੰ ਦੁਬਾਰਾ ਚੋਣ ਲੜਨ ਵਾਸਤੇ ਕਹਿਣਾ ਚਾਹੀਦਾ ਹੈ। ਦੂਜੀ ਗੱਲ, ਜਿਸ ਟਾਈਮ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੁਆਰਾ ਸੰਵਿਧਾਨ ਲਿਖਿਆ ਜਾ ਰਿਹਾ ਸੀ ਤੇ ਸੰਵਿਧਾਨ ਸਭਾ ਦੀ ਬੈਠਕ ਸੀ, ਤਾਂ ਉਸ ਸਮੇਂ ਵੀ ਵੋਟ ਦਾ ਅਧਿਕਾਰ ਦੇਣ ਵੇਲੇ ਕਾਫੀ ਚਰਚਾ ਇਸ ਗੱਲ ਦੀ ਹੋਈ ਕਿ ਜਿਹਦੇ ਕੋਲ ਜ਼ਮੀਨ ਹੋਵੇ, ਜਿਹੜਾ ਪੜ੍ਹਿਆ ਲਿਖਿਆ ਹੋਵੇ, ਜਿਹੜਾ ਉਹਨਾਂ ਨੂੰ ਅਧਿਕਾਰ ਮਿਲਣਾ ਚਾਹੀਦਾ, ਇੱਦਾਂ ਦੀਆਂ ਗੱਲਾਂ ਕੀਤੀਆਂ ਗਈਆਂ। ਪਰ ਬਾਬਾ ਸਾਹਿਬ ਅੰਬੇਡਕਰ ਨੇ ਦਲਿਤਾਂ ਨੂੰ, ਮਿਨੋਰਟੀਜ਼ ਨੂੰ, ਬੈਕਵਰਡ ਕਲਾਸ ਨੂੰ, ਸਾਰੇ ਲੋਕਾਂ ਨੂੰ ਅਧਿਕਾਰ ਦੇ ਕੇ ਬਰਾਬਰ ਲਿਆਉਣ ਦਾ ਕੰਮ ਜਿਹੜਾ ਕੀਤਾ, ਅੱਜ ਚੋਣ ਕਮਿਸ਼ਨ ਦੇ ਰਾਹੀਂ ਬੀਜੇਪੀ ਉਸ ਨੂੰ ਖਤਮ ਕਰਨਾ ਚਾਹੁੰਦੀ ਹੈ। ਜਾਣੀ ਇਨਡਾਇਰੈਕਟਲੀ ਚੋਣ ਕਮਿਸ਼ਨ ਦੇ ਰਾਹੀਂ ਭਾਰਤ ਦੇ ਸੰਵਿਧਾਨ ਨੂੰ ਖਤਮ ਕਰਕੇ ਗਰੀਬ ਲੋਕਾਂ ਤੋਂ ਵੋਟ ਦਾ ਅਧਿਕਾਰ ਜਿਹੜਾ ਹੈ ਉਹ ਖੋਹਣਾ ਚਾਹੁੰਦੀ ਹੈ। ਚੋਣ ਕਮਿਸ਼ਨ ਕਹਿ ਰਿਹਾ ਕਿ ਤੁਹਾਡੇ ਕੋਲੇ ਜਨਮ ਪੱਤਰੀ ਹੋਣੀ ਚਾਹੀਦੀ ਹੈ, ਜਨਮ ਸਰਟੀਫਿਕੇਟ ਹੋਣਾ ਚਾਹੀਦਾ ਹੈ, 10ਵੀਂ ਪਾਸ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ, ਤੁਹਾਡੇ ਕੋਲ ਜ਼ਮੀਨ ਦੇ ਕਾਗਜ਼ਾਤ ਹੋਣੇ ਚਾਹੀਦੇ ਹੈ, ਤੁਹਾਡੇ ਕੋਲ ਘਰ ਦੇ ਕਾਗਜ਼ਾਤ ਹੋਣੇ ਚਾਹੀਦੇ ਹੈ। ਦੇਸ਼ ਦੇ ਵਿੱਚ 85% ਲੋਕ ਐਸੇ ਹੈ, ਨਾ ਉਹਨਾਂ ਕੋਲ ਨੌਕਰੀ ਹੈ, ਨਾ ਉਹਨਾਂ ਕੋਲ ਜ਼ਮੀਨ ਦੇ ਕਾਗਜ਼ਾਤ ਹੈ, ਨਾ ਉਹਨਾਂ ਕੋਲ ਜਾਤੀ ਪ੍ਰਮਾਣ ਪੱਤਰ ਹੈ। ਇਹਦਾ ਮਤਲਬ ਇਹ ਸਾਰੀਆਂ ਚੀਜ਼ਾਂ ਨਾ ਹੋਣਗੀਆਂ ਤਾਂ ਉਹਨਾਂ ਦਾ ਜਿਹੜਾ ਨਾਮ ਹੈ ਵੋਟਰ ਸੂਚੀ ਦੇ ਵਿੱਚੋਂ ਕੱਢ ਦਿੱਤਾ ਜਾਊਗਾ, ਉਦੋਂ ਦੇਸ਼ ਦੀ ਨਾਗਰਿਕਤਾ ਖਤਮ ਕਰ ਦਿੱਤੀ ਜਾਣੀ ਹੈ। ਤੋ ਇਸ ਕਰਕੇ ਬਹੁਗਿਣਤੀ ਲੋਕਾਂ ਦੀ ਨਾਗਰਿਕਤਾ ਖਤਮ ਕਰਨ ਵਾਸਤੇ, ਬਹੁਗਿਣਤੀ ਲੋਕਾਂ ਦਾ ਵੋਟ ਦਾ ਹੱਕ ਖੋਹਣ ਵਾਸਤੇ ਚੋਣ ਕਮਿਸ਼ਨ ਦਾ ਜਿਹੜਾ ਇਹ ਫੈਸਲਾ ਹੈ, ਇਹ ਬੇਹੱਦ ਨਿੰਦਣਯੋਗ ਹੈ। ਚੋਣ ਕਮਿਸ਼ਨ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਹੈ। ਤੇ ਮੈਂ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਚੋਣ ਕਮਿਸ਼ਨ ਰਾਹੀਂ ਲਏ ਗਏ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਇਸ ਫੈਸਲੇ ਦੇ ਖਿਲਾਫ ਸਾਨੂੰ ਡਟ ਕੇ ਆਵਾਜ਼ ਉਠਾਉਣੀ ਚਾਹੀਦੀ ਹੈ। ਇਸ ਗੱਲ ਨੂੰ ਲੈ ਕੇ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ, ਕੇਕੇਸੀ ਕਾਂਗਰਸ ਪਾਰਟੀ ਵੱਲੋਂ 20 ਜੁਲਾਈ ਨੂੰ ਬਠਿੰਡਾ ਦੇ ਵਿੱਚ ਅਸੀਂ ਇੱਕ ਕਾਨਫਰੰਸ ਕਰਨ ਜਾ ਰਹੇ ਹਾਂ ਤੇ ਉਸ ਕਾਨਫਰੰਸ ਦੇ ਰਾਹੀਂ ਚੋਣ ਕਮਿਸ਼ਨ ਦੇ ਇਸ ਫੈਸਲੇ ਦਾ ਵਿਰੋਧ ਕਰਾਂਗੇ। ਦੂਸਰਾ, ਲੈਂਡ ਪੂਲਿੰਗ ਐਕਟ ਜਿਹੜਾ ਪੰਜਾਬ ਸਰਕਾਰ ਭਗਵੰਤ ਮਾਨ ਜਿਹੜਾ ਲਿਆ ਕੇ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਕਿਸਾਨਾਂ ਨੂੰ ਲਾਲਚ ਦੇ ਰਿਹਾ ਕਿ ਤੁਹਾਨੂੰ ਮੈਂ ਇਹਦੇ ਵਿੱਚ ਜਿਹੜਾ ਅਸੀਂ ਹਿੱਸੇਦਾਰ ਰੱਖਾਂਗੇ, ਪਾਰਟਨਰ ਬਣਾਵਾਂਗੇ। ਮੈਂ ਭਗਵੰਤ ਮਾਨ ਜੀ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਲੈਂਡ ਪੂਲਿੰਗ ਐਕਟ ਦੇ ਨਾਲ ਜ਼ਮੀਨਾਂ ਤੇ ਕਬਜ਼ਾ ਹੋ ਜਾਣਾ ਤੇ ਖੇਤ ਮਜ਼ਦੂਰ ਕਿੱਧਰ ਜਾਣਗੇ? ਤੇ ਜਾਂ ਫਿਰ ਤੁਸੀਂ ਇਹ ਕਹਿਣਾ ਸੀ ਕਿ ਜਿਹੜੇ ਇਸ ਜ਼ਮੀਨ ਨਾਲ ਜੁੜੇ ਹੋਏ ਖੇਤ ਮਜ਼ਦੂਰ ਹੋਣਗੇ, ਉਹਨਾਂ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਕਰਾਂਗੇ, ਉਹਨਾਂ ਲਈ ਸਰਕਾਰੀ ਨੌਕਰੀ ਦਾ ਪ੍ਰਬੰਧ ਕਰਾਂਗੇ, ਕਿਸਾਨਾਂ ਲਈ ਸਰਕਾਰੀ ਨੌਕਰੀ ਦਾ ਪ੍ਰਬੰਧ ਕਰਾਂਗੇ। ਇਹ ਸਾਰਾ ਕੁਝ ਤੁਸੀਂ ਨਹੀਂ ਕਰਨ ਜਾ ਰਹੇ। ਇਸ ਕਰਕੇ ਲੈਂਡ ਪੂਲਿੰਗ ਐਕਟ ਤੇ ਚੋਣ ਕਮਿਸ਼ਨ ਦਾ ਇਹ ਜਿਹੜਾ ਫੈਸਲਾ ਹੈ, ਇਹ ਦਲਿਤ ਵਿਰੋਧੀ ਹੈ, ਗਰੀਬ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ, ਦੇਸ਼ ਵਿਰੋਧੀ ਹੈ ਤੇ ਸੰਵਿਧਾਨ ਵਿਰੋਧੀ ਹੈ। ਇਹਦੇ ਖਿਲਾਫ ਦੇਸ਼ ਦੇ ਲੋਕਾਂ ਨੂੰ ਡਟ ਕੇ ਆਵਾਜ਼ ਉਠਾਉਣ ਦੀ ਮੈਂ ਕਿਰਨਜੀਤ ਸਿੰਘ ਗਹਿਰੀ ਅਪੀਲ ਕਰਦਾ ਕਿ ਆਓ 20 ਜੁਲਾਈ ਨੂੰ ਆਪਾਂ ਬਠਿੰਡਾ ਦੀ ਧਰਤੀ ਤੇ ਇਕੱਠੇ ਹੋਈਏ ਤੇ ਇਸ ਫੈਸਲੇ ਦਾ ਡਟ ਕੇ ਵਿਰੋਧ ਕਰੀਏ। ਕਿ ਵੋਟਰ ਸੂਚੀਆਂ ਦੀ ਸੁਧਾਈ ਕਰਨੀ ਹੈ, ਨਵੀਆਂ ਵੋਟਰ ਸੂਚੀਆਂ ਬਣਾਉਣੀਆਂ। ਅੱਜ ਦੇ ਅਖਬਾਰ ਦੇ ਵਿੱਚ ਅੱਜ ਆਇਆ, ਪਹਿਲਾਂ ਕਈ ਦਿਨਾਂ ਤੋਂ ਵੈਸੇ ਚਰਚਾ ਚੱਲ ਰਹੀ ਸੀ ਤੇ ਅੱਜ ਡਿਟੇਲ ਅਖਬਾਰ 'ਚ ਆਇਆ। ਉਹ ਕਹਿੰਦਾ ਵੀ ਬਿਹਾਰ ਦੇ ਵਿੱਚ 2 ਕਰੋੜ ਤੋਂ ਵੱਧ ਜਿਹੜੇ ਵੋਟਰ ਹੈ, 2 ਕਰੋੜ 96, 94 ਲੱਖ ਕਹਿੰਦਾ ਹੈ, 2 ਕਰੋੜ ਤੋਂ ਵੱਧ ਵੋਟਰ ਜਿਹੜੇ ਹੈ, ਉਹ ਕਹਿੰਦਾ ਵੀ ਗਲਤ ਬਣੇ, ਫਿਰ ਤੋਂ ਉਹਦੀ ਜਾਂਚ ਕਰਾਵਾਂਗੇ। ਪਹਿਲਾਂ ਤਾਂ ਚੋਣ ਕਮਿਸ਼ਨ ਨੂੰ ਇਹ ਵੀ ਸਵਾਲ ਇੱਥੇ ਕਰਨਾ ਬਣਦਾ ਹੈ ਵੀ ਇੱਕ ਸਾਲ ਪਹਿਲਾਂ ਐਮਪੀ ਦੇ ਇਲੈਕਸ਼ਨ ਹੋਏ, ਇਹਦਾ ਮਤਲਬ ਜੇ 2 ਕਰੋੜ ਵੋਟਾਂ ਜਾਅਲੀ ਹੈਗੀਆਂ ਤਾਂ ਫਿਰ ਬਿਹਾਰ ਦੇ ਜਿਹੜੇ ਐਮਪੀ ਜਿੱਤੇ ਹੈ ਬੀਜੇਪੀ ਦੇ, ਉਹ ਐਮਪੀ ਅਸਤੀਫਾ ਦੇਣ, ਕਿਉਂਕਿ ਉਹ ਤਾਂ ਜਾਅਲੀ ਵੋਟਾਂ ਨਾਲ ਬਣੇ। ਨਵੇਂ ਸਿਰੇ 2 ਕਰੋੜ ਤੋਂ ਵੱਧ ਵੋਟਾਂ ਜੇ ਜਾਅਲੀ ਹੈ ਤਾਂ। ਪਰ ਹੁਣ ਅਸਲ 'ਚ ਗੱਲ ਕੀ ਹੈ ਕਿ ਯੂਪੀ ਤੋਂ ਵੱਧ ਵੱਡਾ ਸੂਬਾ ਹੈਗਾ ਬਿਹਾਰ। ਬਿਹਾਰ ਦੇ ਵਿੱਚ 243 ਸੀਟਾਂ ਹੈਗੀਆਂ ਐਮਐਲਏ ਦੀਆਂ।
ਐਮਪੀ ਦੀਆਂ ਸੀਟਾਂ 50 ਤੋਂ ਵੱਧ ਹੈ। ਹੁਣ ਮਸਲਾ ਕੀ ਹੈ? ਕੱਲਾ ਬਿਹਾਰ ਇਸ਼ੂ ਨਹੀਂ, ਜਿਹੜੀ ਮੈਂ ਗੱਲ ਸਮਝਦਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਦੋਂ ਗੋਲਮੇਜ਼ ਕਾਨਫਰੰਸ ਦੇ ਵਿੱਚ, ਸੰਵਿਧਾਨ ਸਭਾ ਦੇ ਵਿੱਚ ਚਰਚਾ ਹੁੰਦੀ ਸੀ ਕਿ ਵੋਟ ਪਾਉਣ ਦਾ ਅਧਿਕਾਰ ਕਿਹਨੂੰ ਦਿੱਤਾ ਜਾਵੇ, ਜਦੋਂ ਅੰਗਰੇਜ਼ਾਂ ਨੇ ਦੇਸ਼ ਛੱਡ ਕੇ ਜਾਣਾ ਸੀ, ਉਹ ਐਗਰੀ ਹੋ ਗਏ, ਤਾਂ ਉਹਨਾਂ ਨੇ ਉਸ ਸਮੇਂ ਦੇ ਅੰਦੋਲਨਕਾਰੀਆਂ ਨੂੰ, ਜਿਨ੍ਹਾਂ 'ਚ ਵਿਸ਼ੇਸ਼ ਧਿਰ ਕਾਂਗਰਸ ਪਾਰਟੀ ਸੀ, ਇੱਕ ਸਵਾਲ ਕੀਤਾ ਕਿ ਠੀਕ ਹੈ, ਅਸੀਂ ਦੇਸ਼ ਛੱਡ ਜਾਂਦੇ ਹਾਂ, ਛੱਡ ਕੇ ਜਾਣ ਨੂੰ ਤਿਆਰ ਆ, ਤੁਸੀਂ ਚਲਾਓਗੇ ਕਿਵੇਂ? ਉਹਦੇ ਵਾਸਤੇ ਸੰਵਿਧਾਨ ਚਾਹੀਦਾ ਸੀ, ਉਹਦੇ ਵਾਸਤੇ ਕਾਨੂੰਨ ਚਾਹੀਦਾ ਸੀ। ਤੇ ਕਾਨੂੰਨ ਬਣਾਉਣ ਵਾਸਤੇ ਉਹ ਕਹਿੰਦੇ ਵੀ ਦੱਸੋ ਕਿਹੜਾ ਤੁਹਾਡੇ ਕੋਲ ਸੰਵਿਧਾਨ ਹੈ, ਤੇ ਹੈ ਕੋਈ ਨਹੀਂ ਸੀ। ਤਾਂ ਫਿਰ ਉਹਨਾਂ ਨੇ ਸੁਜੈਸ਼ਨ ਉਹਨਾਂ ਨੇ ਦਿੱਤੀ, ਸਭ ਤੋਂ ਵੱਧ ਪੜ੍ਹਿਆ ਲਿਖਿਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਹੈ, ਜਿਹੜਾ ਦੇਸ਼ ਦਾ ਸੰਵਿਧਾਨ ਲਿਖ ਸਕਦਾ ਹੈ, ਜਿਹਦੇ ਮੂੰਹ ਜ਼ਬਾਨੀ ਸਾਰੇ ਦੇਸ਼ਾਂ ਦੇ ਸੰਵਿਧਾਨ ਜਿਹੜੇ ਆ ਉਹ ਜ਼ਿਆਦਾ ਹੈ, ਮਤਲਬ ਯਾਦ ਹੈਗੇ ਆ। ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਬੰਦਾ ਪੜ੍ਹ ਕੇ ਆਇਆ। ਅੰਗਰੇਜ਼ਾਂ ਨੇ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ ਕਿ ਤੁਸੀਂ ਸਾਡੇ ਦੇਸ਼ ਦੇ ਵਿੱਚ ਫਿੱਟ ਹੋ ਜਾਓ, ਤਾਂ ਉਹਨਾਂ ਨੇ ਕਿਹਾ ਵੀ ਨਹੀਂ। ਬੜੀ ਵੱਡੀ ਕੁਰਬਾਨੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਦਿੱਤੀ। ਚਾਰ ਬੱਚੇ ਉਹਨਾਂ ਦੇ ਵੀ ਦਵਾਈ ਵੱਲੋਂ, ਮਤਲਬ ਗਰੀਬੀ ਐਨੀ ਸੀ, ਦਵਾਈ ਵੱਲੋਂ ਤੇ ਦੇਖ ਰੇਖ ਦੀ ਵਜ੍ਹਾ ਕਰਕੇ ਚਲੇ ਗਏ। ਉਹਨਾਂ ਦੇ ਘਰ ਵਾਲੀ ਦੀ ਵੀ ਡੈਥ ਹੋ ਗਈ, ਦੇਖ ਰੇਖ ਨਹੀਂ ਕਰ ਸਕੇ। ਮੀਟਿੰਗਾਂ 'ਚ ਕਦੇ ਇੰਗਲੈਂਡ, ਕਦੇ ਕਿਤੇ, ਕਿਤੇ ਕਿਤੇ ਤੁਰੇ ਰਹਿੰਦੇ ਸੀ ਕਿ ਗਰੀਬ ਭਾਈਚਾਰੇ ਦੇ ਲੋਕਾਂ ਦੇ ਹੱਕਾਂ ਲਈ ਉਹਨਾਂ ਨੂੰ ਇਨਸਾਨ ਮੈਂ ਬਣਾਵਾਂ। ਤਾਂ ਉਸ ਟਾਈਮ ਜਦੋਂ ਵੋਟ ਦਾ ਅਧਿਕਾਰ ਦੇਣ ਦੀ ਗੱਲ ਆਈ ਸੀ ਨਾ, ਤਾਂ ਵੋਟ ਦਾ ਅਧਿਕਾਰ ਦੇਣ ਦੀ ਗੱਲ ਦੇ ਵਿੱਚ ਸਾਰੀਆਂ ਧਿਰਾਂ ਇਹ ਚਾਹੁੰਦੀਆਂ ਸੀਗੀਆਂ ਕਿ ਵੋਟ ਦਾ ਹੱਕ ਕਿਹਨੂੰ ਹੋਵੇ? ਕਹਿੰਦੇ ਜਿਹੜਾ ਪੜ੍ਹਿਆ ਲਿਖਿਆ ਹੋਵੇ। ਉਸ ਸਮੇਂ ਪੜ੍ਹਨ ਲਿਖਣ ਦਾ ਅਧਿਕਾਰ ਐਸਸੀ ਭਾਈਚਾਰੇ ਨੂੰ, ਜਾਣੀ ਐਸਸੀ ਬੀਸੀ ਕਲਾਸ ਦੇ ਲੋਕਾਂ ਨੂੰ ਨਹੀਂ ਸੀਗਾ, ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਸੀਗਾ। ਫਿਰ ਕਹਿੰਦੇ ਉਹ ਹੋਵੇ, ਅਧਿਕਾਰ ਉਹਦੇ ਕੋਲ ਹੋਵੇ ਜਿਹਦੇ ਕੋਲ ਜ਼ਮੀਨ ਹੋਵੇ। ਜ਼ਮੀਨ ਰੱਖਣ ਦਾ ਅਧਿਕਾਰ ਵੀ ਸਾਡੇ ਕੋਲ ਨਹੀਂ ਸੀਗਾ। ਨਾ ਜ਼ਮੀਨ ਸੀ ਸਾਡੇ ਕੋਲ, ਨਾ ਪੈਸਾ ਸੀ ਸਾਡੇ ਕੋਲ, ਨਾ ਅਸੀਂ ਪੜ੍ਹੇ ਲਿਖੇ ਸੀ। ਤੋ ਇਸ ਤਰ੍ਹਾਂ ਨਾਲ ਜਿਹੜੀ ਆਬਾਦੀ ਸੀ ਐਸਸੀ ਬੀਸੀ ਭਾਈਚਾਰੇ ਦੀ, ਉਹ ਵੋਟ ਤੋਂ ਸੱਖਣੀ ਰਹਿੰਦੀ ਸੀ। ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਕੱਲੇ ਇਸ ਗੱਲ ਤੇ ਅੜ ਗਏ ਸੀ ਕਿ ਨਹੀਂ, ਜ਼ਮੀਨ ਹੈ ਚਾਹੇ ਨਹੀਂ ਹੈ, ਬੰਦਾ ਪੜ੍ਹਿਆ ਚਾਹੇ ਨਹੀਂ ਹੈ, ਉਹਨੂੰ ਮੌਕੇ ਨਹੀਂ ਮਿਲੇ, ਪੜ੍ਹਨ ਦੇ ਮੌਕੇ ਉਹਨੂੰ ਮਿਲੇ ਨਹੀਂ, ਪ੍ਰਾਪਰਟੀ, ਜ਼ਮੀਨ ਜਾਇਦਾਦ ਉਹਦੇ ਕੋਲ ਨਹੀਂ ਹੈਗੀ, ਪਰ ਵੋਟ ਦਾ ਅਧਿਕਾਰ ਹਰ ਇੱਕ ਨੂੰ ਮਿਲਣਾ ਚਾਹੀਦਾ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਵੋਟ ਦਾ ਅਧਿਕਾਰ ਹਰ ਇੱਕ ਬੰਦੇ ਨੂੰ ਲੈ ਕੇ ਦਿੱਤਾ।
ਉਸ ਵੋਟ ਦੇ ਅਧਿਕਾਰ ਕਰਕੇ ਹਰ 15 ਦਿਨ ਪਹਿਲਾਂ, ਮਹੀਨਾ ਪਹਿਲਾਂ ਰਾਜਨੀਤਿਕ ਪਾਰਟੀਆਂ ਦੇ ਬੜੇ ਬੜੇ ਨੇਤਾ ਗਰੀਬ ਲੋਕਾਂ ਦੇ ਜਾ ਕੇ ਪੈਰਾਂ 'ਚ ਡਿੱਗਦੇ ਆ, ਉਹਨਾਂ ਦੀ ਪੁੱਛ ਦੱਸ ਕਰਦੇ ਆ, ਉਹਨਾਂ ਵਾਸਤੇ ਸਕੀਮਾਂ ਲਿਆਉਂਦੇ ਆ, ਉਹਨਾਂ ਵਾਸਤੇ ਸਾਰੀਆਂ ਚੀਜ਼ਾਂ ਕਰਦੇ ਆ। ਹੁਣ ਚੋਣ ਕਮਿਸ਼ਨ ਕੀ ਕਹਿੰਦਾ? ਆਹ ਫੈਸਲਾ ਜਿਹੜਾ ਚੋਣ ਕਮਿਸ਼ਨ ਨੇ ਲਿਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਸ ਕਰਕੇ ਅੱਜ ਦੀ ਮੀਟਿੰਗ ਬੁਲਾਉਣ ਦਾ ਜਿਹੜਾ ਕਾਰਨ ਸੀ। ਚੋਣ ਕਮਿਸ਼ਨ ਕਹਿੰਦਾ ਬਈ ਆਧਾਰ ਕਾਰਡ, ਰਾਸ਼ਨ ਕਾਰਡ ਤੇ ਇਹ ਜਿਹੜੇ ਹੈਗੇ ਆ, ਹੁਣ ਮੰਨੇ ਨਹੀਂ ਜਾਣਗੇ। ਪਹਿਲਾਂ ਜੇ ਵੋਟਰ ਸੂਚੀ ਨਾ ਹੁੰਦਾ ਤੇ ਆਪਾਂ ਆਧਾਰ ਕਾਰਡ, ਰਾਸ਼ਨ ਕਾਰਡ, ਪਹਿਚਾਣ ਪੱਤਰ ਕੋਈ ਵੀ ਲਿਜਾ ਕੇ ਆਪਾਂ ਵੋਟ ਪਾ ਦਿੰਦੇ, ਵੋਟ ਪਾ ਸਕਦੇ ਸੀ। ਹੁਣ ਚੋਣ ਕਮਿਸ਼ਨ ਕਹਿੰਦਾ ਵੀ ਆਧਾਰ ਕਾਰਡ, ਪਹਿਲਾਂ ਤਾਂ ਦੇਸ਼ ਦੇ ਵਿੱਚ ਆਧਾਰ ਕਾਰਡ ਲਾਗੂ ਕਰਨ ਵਾਸਤੇ ਕਿੰਨਾ ਜ਼ੋਰ ਲਾਇਆ ਕਿ ਆਧਾਰ ਕਾਰਡ ਹੋਣਾ ਚਾਹੀਦਾ, ਆਧਾਰ ਕਾਰਡ ਹੋਣਾ ਚਾਹੀਦਾ। ਫਿਰ ਆਧਾਰ ਕਾਰਡ ਨੂੰ ਬੈਂਕਾਂ ਦੇ ਨਾਲ ਜੋੜਨ ਦਾ, ਫਿਰ ਆਧਾਰ ਕਾਰਡ ਨੂੰ ਹਰ ਜਗ੍ਹਾ ਤੇ ਆਧਾਰ ਕਾਰਡ ਪਹਿਚਾਣ। ਹੁਣ ਉਹ ਕਹਿੰਦਾ ਵੀ ਆਧਾਰ ਕਾਰਡ ਤੇ ਰਾਸ਼ਨ ਕਾਰਡ ਨੂੰ ਨਹੀਂ ਮੰਨਿਆ ਜਾਊਗਾ। ਜੇ ਨਹੀਂ ਮੰਨਿਆ ਜਾਊਗਾ, ਜਨਮ ਪੱਤਰੀ ਨੂੰ ਮੰਨਿਆ ਜਾਊਗਾ। ਕੱਲੇ ਪੂਰੇ ਦੇਸ਼ ਦੇ ਵਿੱਚ ਗੱਲ ਕਰ ਲਈਏ, ਪੰਜਾਬ ਦੇ ਵਿੱਚ ਗੱਲ ਕਰ ਲਈਏ, ਤਾਂ ਮੈਨੂੰ ਲੱਗਦਾ ਕਿ ਇੱਥੇ ਜਿੰਨੇ ਆਪਾਂ ਲੋਕ ਬੈਠੇ ਹਾਂ, ਆਪਣੇ ਵਿੱਚੋਂ ਬਹੁਤਿਆਂ ਕੋਲੇ ਜਨਮ ਪੱਤਰੀ ਨਹੀਂ ਹੋਣੀ, ਜਨਮ ਸਰਟੀਫਿਕੇਟ ਨਹੀਂ ਹੋਣਾ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।